ਨਹੀਂ, ਅਸਲ 'ਚ ਸਫਾਈ ਦੇ ਮਾੜੇ ਹਾਲ ਨਹੀਂ ਜੀ। ਅਸੀਂ ਇਹਨਾਂ ਦੀ ਸਫਾਈ ਸਪਰੇਆਂ ਆਪਣੇ ਕੋਲੋਂ ਕਰਵਾ ਦਿੱਤੀਆਂ ਮਾਰਕੀਟ ਕਮੇਟੀ ਲੈਵਲ ਤੇ। ਥੋੜਾ ਜਿਹਾ ਕੁਝ ਟੈਕਨੀਕਲ ਇਸ਼ੂ ਸੀਗੇ, ਸਾਡੇ ਠੇਕੇਦਾਰ ਜਿਹੜੇ ਨਵੇਂ ਪੁਆਇੰਟ ਹੋਏ ਨੇ ਉਹਨਾਂ ਦੇ ਨਾਲ ਸਾਡਾ ਜੇ ਕਾਗਜ਼ੀ ਪੱਤਰੀ ਦਸਤਾਵੇਜ਼ ਮੁਕੰਮਲ ਨਾ ਹੋਣ ਕਰਕੇ ਥੋੜੀ ਡਿਲੇ ਹੋ ਗਈ ਤੇ ਮਾਰਕੀਟ ਕਮੇਟੀ ਵੱਲੋਂ ਜ਼ਿੰਮੇਵਾਰੀ ਸਮਝਦਾ ਆਪਣੇ ਲੈਵਲ ਦੇ ਉੱਤੇ ਸਪਰੇਆਂ ਕਰਾ ਦਿੱਤੀਆਂ। ਸਾਡੇ ਇਸ ਏਰੀਏ 'ਚ ਵੈਸੇ ਵੀ ਮੇਰੇ ਖਿਆਲ ਕਣਕ ਜਿਹੜੀ ਕੋਈ 15 ਅਪ੍ਰੈਲ ਤੋਂ ਬਾਅਦ ਆਉਣ ਦੀ ਸੰਭਾਵਨਾ ਵਾ ਤੇ ਉਦੋਂ ਤੱਕ ਅਸੀਂ ਸਾਰੇ ਮੁਕੰਮਲ ਪ੍ਰਬੰਧ ਕਰਵਾ ਲਏ ਕਿ ਐਂ ਪੂਰੀ ਤਰ੍ਹਾਂ ਮੰਡੀਆਂ ਦੀ ਸਫਾਈ ਕਰਵਾ ਦਿੱਤੀ।
ਕਿਹੜੇ ਕਿਹੜੇ ਪ੍ਰਬੰਧ ਕਰਨਾ ਸਰ ਮੰਡੀ ਵਾਸਤੇ?
ਮੰਡੀ ਵਾਸਤੇ ਜੀ ਸਾਡੇ ਜ਼ਿਮੀਂਦਾਰਾਂ ਦੇ ਉਹਨਾਂ ਦੀ ਫਸਲ ਦੀ ਮਤਲਬ ਆਮਦ ਤੋਂ ਪਹਿਲਾਂ ਪਹਿਲਾਂ ਸਫਾਈ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ, ਬਿਜਲੀ ਦੇ ਪਾਣੀ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ ਤੇ ਬਾਕੀ ਜਿਹੜੇ ਸਾਡੇ ਪ੍ਰਬੰਧ ਵਾ ਉਹ ਐਨ ਮੌਕੇ ਦੇ ਉੱਤੇ ਆਪਾਂ ਕਰਵਾ ਦਿੰਦੇ ਆ। ਬਿਜਲੀ ਦੇ ਵੀ ਸਾਡੇ ਲਗਭਗ ਕੰਪਲੀਟ ਨੇ ਤੇ ਸਿਰਫ ਸਫਾਈ ਦੇ ਸੀ ਤੇ ਬਾਕੀ ਥੋੜੀ ਹਵਾ ਕਰਕੇ ਪੱਤੇ ਵਗੈਰਾ ਸਾਡੀ ਮੰਡੀ 'ਚ ਕਾਫੀ ਰੁੱਖ ਲੱਗੇ ਹੋਏ ਨੇ ਤੇ ਉਹਨਾਂ ਦੇ ਪੱਤੇ ਵਗੈਰਾ ਦੁਬਾਰਾ ਕਿਰ ਜਾਂਦੇ ਨੇ ਤੇ ਬਾਕੀ ਅਸੀਂ ਜਿੱਥੇ ਜਿੱਥੇ ਸਾਡੇ ਘਾਹ ਫੂਸ ਉੱਗਿਆ ਉਹ ਸਾਰੀ ਸਪਰੇਅ ਕਰਵਾ ਕੇ ਉਹ ਸਾਰੀ ਖਤਮ ਕਰ ਦਿੱਤਾ ਵਾ। ਕਿਸੇ ਦਿਨ ਲੇਬਰ ਲਾ ਕੇ ਤੇ ਉਹ ਸਾਰੇ ਇੱਕ ਦੋ ਦਿਨ ਦੇ ਵਿੱਚ ਕਰਵਾ ਦਿੱਤੇ ਜਾਣ।